ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਕੈਦ ਕਰ ਲਿਆ ਗਿਆ ਤੇ ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ, ਉੱਥੇ ਮਾਤਾ ਗੁਜਰੀ ਹਵਾ ਦੇ ਨਾਲ ਝੇੜੇ ਕਰਨ ਦੇ, ਗੁਰੂ ਗੋਬਿੰਦ Singh ਨੂੰ ਯਾਦ ਕਰਕੇ। ਬਹੁਤ ਹੀ ਇਮੋਸ਼ਨਲ ਗੀਤ ਹੈਗਾ। ਇੱਕ ਵਾਰੀ ਤੁਸੀਂ ਉਸ ਮਾਹੌਲ ਨੂੰ ਇਮੈਜਿਨ ਕਰਿਓ ਤੇ ਤਸੱਵੁਰ ਕਰਿਓ ਕਿ ਤੁਸੀਂ ਮਾਤਾ ਗੁਜਰੀ ਦੇ ਚਰਨਾਂ ਵਿੱਚ ਬੈਠੇ ਜੇ ਤੇ ਉਹਨਾਂ ਦੇ ਇਹ ਝੇੜੇ ਸੁਣਨ ਦੇ। ਸੋ ਚੱਲ ਕੇ ਉਹ ਗੀਤ ਸੁਣਨੇ ਆ, ਫਿਰ ਕਰਨੇ ਆ ਉਸ ਦੇ ਵਿਚਾਰ।
ਦੱਸ ਨੀ ਹਵਾਏ ਕੋਈ ਦੇ ਨੀ ਸੁਨੇਹਾ ਮੈਨੂੰ, ਕਿੱਧਰ ਗਿਆ ਮੇਰਾ ਲਾਲ ਨੀ। ਦੱਸ ਨੀ ਹਵਾਏ ਮੈਨੂੰ ਦੇ ਨੀ ਸੁਨੇਹਾ ਕੋਈ, ਕਿੱਧਰ ਗਿਆ ਮੇਰਾ ਲਾਲ ਨੀ। ਦੇਵਾਂ ਕੀ ਜਵਾਬ ਮੈਨੂੰ ਪੁੱਛਦੇ ਨੇ ਲਾਲ ਦੋਵੇਂ, ਕੜੀ ਮੁੜੀ ਕਰਦੇ ਸਵਾਲ ਨੀ। ਕਿੱਧਰ ਗਿਆ ਮੇਰਾ ਲਾਲ ਨੀ। ਝਿੜਕਾਂ ਨਾ ਮਾਰ ਸਕਾਂ, ਚੁੱਪ ਵੀ ਕਰਾਵਾਂ ਨਾ, ਲਾਰੇ ਲਾ ਕੇ ਵਕਤ ਗੁਜ਼ਾਰਦੀ। ਜਿੱਦ ਕਰਦੇ ਨੇ ਦੋਵੇਂ, ਆਖਦੇ ਨੇ ਬਾਰ ਬਾਰ, ਗੱਲ ਕਰ ਜੀਤ ਤੇ ਜੁਝਾਰ ਦੀ। ਮਿਲਾਂਗੇ ਜ਼ਰੂਰ ਅਸੀਂ, ਝੂਠੀ ਮੂਠੀ ਹੌਸਲਾ ਦੇ, ਗੱਲੀਂ ਬਾਤੀਂ ਰਹੀ ਹਾਂ ਮੈਂ ਟਾਲ ਨੀ। ਕੜੀ ਮੁੜੀ ਕਰਦੇ ਸਵਾਲ ਨੀ। ਸਰਸਾ ਤੋਂ ਵੱਖ ਹੋ ਕੇ ਰਹੇ ਨੇ ਉਡੀਕਦੇ ਕੇ, ਵੱਡੇ ਵੀਰ ਆਪੇ ਲੱਭ ਲੈਣਗੇ। ਆਉਣਗੇ ਜ਼ਰੂਰ ਸਾਨੂੰ ਕਰਦੇ ਪਿਆਰ ਬੜਾ, ਸਾਡੇ ਤੋਂ ਬਿਨਾਂ ਉਹ ਕਦ ਰਹਿਣਗੇ।
ਦੂਰ ਦੂਰ ਤੱਕ ਰਹੇ, ਪਿੱਛੇ ਮੁੜ ਵੇਖਦੇ ਸੀ, ਤੁਰੇ ਆਉਂਦੇ ਦੋਵੇਂ ਮੇਰੇ ਨਾਲ ਨੀ। ਥੱਕੇ ਹਾਰੇ ਸੌਂ ਗਏ ਦੋਵੇਂ, ਮਨ ਵਿੱਚ ਆਸ ਲਾ ਕੇ, ਕੱਲ ਤੱਕ ਸਾਰੇ ਮਿਲ ਜਾਵਾਂਗੇ। ਆਖਦੇ ਸੀ ਮਿਲਾਂਗੇ ਸਵੇਰੇ ਜਦ ਸਾਰਿਆਂ ਨੂੰ, ਰੁੱਸ ਰੁੱਸ ਸਭ ਨੂੰ ਸਤਾਵਾਂਗੇ। ਇਹ ਕੀ ਭਲਾ ਗੱਲ ਹੋਈ, ਭੁੱਲ ਗਏ ਉਹ ਛੋਟਿਆਂ ਨੂੰ, ਬੋਲਣਾ ਨਹੀਂ ਅਸੀਂ ਕਿਸੇ ਨਾਲ। Kidhar gaya Mera Lal Ni। ਇਹ ਕੀ ਭਲਾ ਗੱਲ ਹੋਈ, ਭੁੱਲ ਗਏ ਉਹ ਛੋਟਿਆਂ ਨੂੰ, ਬੋਲਣਾ ਨਹੀਂ ਅਸੀਂ ਕਿਸੇ ਨਾਲ ਨੀ। ਘੜੀ ਮੁੜੀ ਕਰ।
ਬਹੁਤ ਹੀ ਇਮੋਸ਼ਨਲ ਗੀਤ ਸੀਗਾ ਮਾਤਾ ਗੁਜਰੀ ਦੇ ਜਿਹੜੇ ਸੀਗੇ, ਜਿਹੜੇ ਕਿ ਉਹ ਗੁਰੂ ਗੋਬਿੰਦ Singh ਨਾਲ ਜੁਦਾ ਹੋਣ ਦੇ ਕਰਨ ਡਏ ਸੀਗੇ ਹਵਾ ਦੇ ਨਾਲ ਕਿ ਕਿੱਥੇ ਗਿਆ ਮੇਰਾ ਉਹ ਲਾਲ, ਛੋਟੇ ਜਿਹੜੇ ਆ ਮੇਰੇ ਨਾਲ ਹੈ, ਉਹਨਾਂ ਨੂੰ ਮੈਂ ਝਿੜਕ ਵੀ ਨਹੀਂ ਸਕਦੀ, ਕਿਉਂਕਿ ਦਾਦੀਆਂ ਦਾ ਬਹੁਤ ਪਿਆਰ ਹੁੰਦਾ ਹੈ ਪੋਤੀਆਂ ਪੋਤਿਆਂ ਦੇ ਨਾਲ। ਔਰ ਇਸੇ ਤਰ੍ਹਾਂ ਮਾਤਾ ਗੁਜਰੀ ਦਾ ਵੀ ਸੀਗਾ ਛੋਟੇ ਸਾਹਿਬਜ਼ਾਦਿਆਂ ਦੇ ਨਾਲ। ਦੂਸਰਾ ਉਹ ਹੈ ਵੀ ਛੋਟੇ ਸੀਗੇ, ਬਾਕੀ ਜਿਹੜੇ ਵੱਡੇ ਦੋ ਭਰਾ ਦਇਆ Singh ਤੇ ਜੁਝਾਰ ਉਹ ਵੀ ਨਹੀਂ ਸੀ ਰਹੇ। ਤੇ ਜਦੋਂ ਉਹਨਾਂ ਦੇ ਬਾਰੇ ਪੁੱਛਦੇ ਸੀਗੇ ਤਾਂ ਉਹਨਾਂ ਨੂੰ ਦਿਲਾਸੇ ਦਿੰਦੇ ਸੀਗੇ ਕਿ ਬਹੁਤ ਜਲਦ ਆ ਜਾਣਗੇ, ਅਸੀਂ ਉਹਨਾਂ ਨਾਲ ਬਹੁਤ ਜਲਦ ਮਿਲਾਂਗੇ। ਹਿੰਮਤ ਉਹਨਾਂ ਦੀ ਵਧਾਉਂਦੇ ਸੀਗੇ ਔਰ ਆਪ ਇਕੱਲੇ ਬਹਿ ਕੇ ਹਵਾ ਨਾਲ ਚੇੜੇ ਕਰਨ ਡਏ ਸੀਗੇ ਇਹ ਕਿ ਮੇਰਾ ਲਾਲ ਕਿੱਥੇ ਗਿਆ, ਮੈਂ ਇਹਨਾਂ ਨੂੰ ਕੁਛ ਕਹਿ ਵੀ ਨਹੀਂ ਸਕਦੀ। ਤੇ ਉਹਨਾਂ ਦੇ ਜਿਹੜੇ ਗੱਲਾਂ ਬਾਤਾਂ ਸੀਗੀਆਂ ਜਿਹੜੇ ਉਹ ਕਰਦੇ ਸੀ ਆਪਣੀ ਦਾਦੀ ਦੇ ਨਾਲ, ਉਹ ਹਵਾ ਨਾਲ ਕਰਨ ਡਏ ਸੀਗੇ।
ਬਹੁਤ ਹੀ ਇਮੋਸ਼ਨਲ ਸੀਗੀ। ਅਗਰ ਉਹ ਮਾਹੌਲ ਉਸ ਟਾਈਮ ਜਿਹੜਾ ਸੀਗਾ ਉਹਨੂੰ ਤਸੱਵਰ ਕੀਤਾ ਜਾਵੇ ਤੇ ਰੌਂਗਟੇ ਖੜ੍ਹੇ ਹੋ ਜਾਂਦੇ ਹੈ ਕਿ ਕਿੰਨੀ ਬਹਾਦਰੀ ਦੇ ਨਾਲ ਉਹਨਾਂ ਨੇ ਇਹ ਸਾਰੀਆਂ ਮੁਸੀਬਤਾਂ ਬਰਦਾਸ਼ਤ ਕੀਤੀਆਂ, ਹਿੰਮਤ ਨਹੀਂ ਹਾਰੀ, ਹੱਕ ਸੱਚ ਦਾ ਸਾਥ ਦਿੱਤਾ। ਪੂਰੇ ਪਰਿਵਾਰ ਨੇ, ਇੱਕ ਵੀ ਨਹੀਂ ਵਿੱਚੋਂ ਚੁੱਕਿਆ, ਇੱਕ ਨੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ, ਬਸ ਅੱਗੇ ਵਧੇ। ਕੀ ਕੁਰਬਾਨ ਹੋਇਆ, ਕੀ ਕੁਛ ਚਲਾ ਗਿਆ, ਇਸ ਦੀ ਫਿਕਰ ਕੀਤਿਆਂ ਬਗੈਰ, ਇਸ ਲਈ ਤੇ ਉਹ ਅਮਰ ਹੋ ਗਏ। ਬਹੁਤ ਹੀ ਇਮੋਸ਼ਨਲ ਗੀਤ ਸੀ ਵੀਰੋ, ਤੁਹਾਨੂੰ ਇਹ ਕਿੰਜ ਲੱਗਾ ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।